ਹਾਂ, ਚਲੋ।
ਕੋਈ ਨਹੀਂ ਪੁੱਤ, ਤੂੰ ਲੈ ਲਾ, ਇਹ ਇਹੋ ਜਿਹੀਆਂ ਚੀਜ਼ਾਂ ਬੱਚਿਆਂ ਵਾਸਤੇ ਹੀ ਤਾਂ ਹੁੰਦੀਆਂ ਨੇ।
ਚੂੜੀਆਂ ਲਾ ਕੇ ਦਿੱਤੀਆਂ, ਥੋੜਾ ਟਾਈਮ ਹੋਰ ਰੁਕ ਜਾ, ਉਹਨਾਂ ਨੇ ਵਾਲੀਆਂ ਵੀ ਲਵਾ ਲੈਣੀਆਂ ਈਆਂ। ਬਸ ਇਹੀ ਕਸਰ ਰਹਿ ਗਈ ਸੀ। ਤੂੰ ਮਾਂ ਮਗਰ ਲਾ ਕੇ ਮੇਰੇ ਤੇ ਹੱਥ ਵੀ ਚੱਕਤਾ। ਮੇਰੀ ਮਾਂ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ, ਸਿਰਫ ਮੈਨੂੰ ਉਸ ਟਾਈਮ ਤੇ ਗੁੱਸਾ ਆਉਂਦਾ ਜਦੋਂ ਮਾਂ ਉਹਨਾਂ ਦਾ ਪੱਖ ਲੈਂਦੀ ਹੈਗੀ, ਠੀਕ ਹੈ ਨਾ? ਮੈਨੂੰ ਅੱਜ ਤੱਕ ਕੋਈ ਸਮਝ ਨਹੀਂ ਸਕਿਆ, ਪਰ ਮੇਰੇ ਵੀ ਦਿਲ ਦੇ ਵਿੱਚ ਮਾਂ ਲਈ ਪਿਆਰ ਹੈਗਾ ਏ।
ਪਤਾ ਮਾਂ ਛੋਟੇ ਦਾ ਪੱਖ ਲੈਂਦੀ ਆ, ਪਰ ਤੂੰ ਜਦੋਂ ਮਾਤਾ ਨੂੰ ਪੁੱਠਾ ਸਿੱਧਾ ਬੋਲਦੀ ਆ, ਉਦੋਂ ਮੈਨੂੰ ਵੀ ਗੁੱਸਾ ਚੜਦਾ।
ਚੱਲ ਛੱਡ ਯਾਰ, ਮਾਤਾ ਨਹੀਂ ਸਮਝ ਸਕਦੀ ਗੀ।
ਮੰਮੀ, ਚੁੱਪ ਕਰ ਜਾਓ ਬਸ, ਤੁਸੀਂ ਅੱਜ ਤੋਂ ਬਾਅਦ ਉਹਨਾਂ ਦੇ ਕਮਰੇ 'ਚ ਨਹੀਂ ਜਾਣਾ।
ਨੰਦਨੀ ਪੁੱਤ, ਕੀ ਕਰਾਂ, ਉਹ ਵੀ ਮੇਰਾ ਮੁੰਡਾ ਹੈ। ਮਾਂ ਲਈ ਦੋਨੋਂ ਬੱਚੇ ਇੱਕੋ ਬਰਾਬਰ ਦੇ ਹੁੰਦੇ ਆ। ਬੱਚੇ ਮਾਵਾਂ ਨੂੰ ਬੜਾ ਕੁਛ ਕਹਿੰਦੇ ਆ, ਪਰ ਮਾਵਾਂ ਨਹੀਂ ਕੁਛ ਕਰ ਸਕਦੀਆਂ।
ਮੰਮੀ, ਉਹ ਤੁਹਾਨੂੰ ਜਿੰਨਾ ਮਰਜ਼ੀ ਮਾੜਾ ਚੰਗਾ ਕਹੀ ਜਾਣ, ਪਰ ਤੁਸੀਂ ਉਹਨਾਂ ਦੀ ਟੈਨਸ਼ਨ ਲੈਣਾ ਨਹੀਂ ਛੱਡਦੇ। ਚਲੋ ਕੋਈ ਨਾ, ਮੈਂ ਤੁਹਾਡੇ ਲਈ ਪਾਣੀ ਲੈ ਕੇ ਆਨੀ ਹਾਂ।
ਨੰਦਨੀ, ਇਹ ਲੈ ਪੈਸੇ। ਆਪਣੀ ਦੁਕਾਨ ਬਹੁਤ ਵਧੀਆ ਚੱਲਦੀ ਪਈ ਆ ਤੇ ਇਹਦੇ ਬਾਰੇ ਮੰਮੀ ਨੂੰ ਨਾ ਦੱਸੀ।
ਪਰ ਕਿਉਂ? ਮੰਮੀ ਨੂੰ ਕਿਉਂ ਨਹੀਂ ਦੱਸਣਾ?
ਮੰਮੀ ਨੂੰ ਮੈਂ ਇਸ ਲਈ ਨਹੀਂ ਦੱਸਣਾ, ਮੰਮੀ ਨੇ ਕਹਿਣਾ ਪਹਿਲੇ ਕਰਜ਼ਾ ਲਾ।
ਪਰ ਕਰਜ਼ਾ ਤਾਂ ਆਪਾਂ ਹੀ ਉਤਾਰਨਾ ਨਾ।
ਕਰਜ਼ਾ ਕੁਰਜ਼ਾ ਮੰਮੀ ਆਪੇ ਦੇਖੂਗੀ, ਆਪਾਂ ਕਿਉਂ ਉਤਾਰਨਾ? ਜੱਸੀ ਭਾਬੀ ਨੇ ਮੇਰੇ ਮੁੰਡੇ ਨੂੰ LED ਕਰਕੇ ਕਮਰੇ ਚੋਂ ਬਾਹਰ ਕੱਢਿਆ ਸੀ, ਪਹਿਲੇ ਮੈਂ LED ਲਵਾਣੀ।
ਨੰਦਨੀ ਪੁੱਤ।
ਮੰਮੀ, ਤੁਸੀਂ? ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਹੈ?
ਹਾਂਜੀ।
ਬੱਚੇ ਠੀਕ ਨੇ?
ਹਾਂਜੀ, ਆ ਜਾਓ, ਬੈਠੋ।
ਹੋਰ ਸਭ ਠੀਕ ਹੈ?
ਹਾਂਜੀ ਮੰਮੀ।
ਕਿੱਥੇ ਗਏ ਹੋਏ ਨੇ?
ਦੁਕਾਨ ਤੇ ਹੀ ਨੇ ਮੰਮੀ।
ਕੰਮ ਕਾਰ ਠੀਕ ਹੈ?
ਹਾਂਜੀ।
ਹੋਰ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ। ਠੀਕ ਹੋ?
ਹਾਂਜੀ ਹਾਂਜੀ, ਠੀਕ ਹੋ। ਤੁਸੀਂ ਕਦੋਂ ਆਏ?
ਮੈਂ ਹੁਣੇ ਹੀ ਆਈ ਸੀ।
ਅੱਛਾ।
ਹਾਂਜੀ।
ਨੰਦਨੀ ਪੁੱਤ, ਮੈਨੂੰ ਨਾ ਥੋੜਾ ਜਿਹਾ ਕੰਮ ਆ, ਮੈਂ ਬਾਜ਼ਾਰ ਚੱਲੀ ਆ, ਮੈਨੂੰ ਥੋੜਾ ਜਿਹਾ ਟਾਈਮ ਲੱਗ ਜਾਣਾ।
ਠੀਕ ਹੈ ਮੰਮੀ।
ਠੀਕ ਹੈ, ਚੰਗਾ ਭੈਣ ਜੀ, ਤੁਸੀਂ ਕਰੋ ਮਾਵਾਂ ਧੀਆਂ ਗੱਲਾਂ।
ਅਜੇ ਠੀਕ ਹੈ ਪੁੱਤ?
ਹਾਂਜੀ ਮੰਮੀ, ਠੀਕ।
ਕੰਮ ਕਾਰ ਠੀਕ ਹੈ ਹੁੰਦਾ?
ਹਾਂਜੀ ਮੰਮੀ ਜੀ।
ਕਿੱਥੇ ਗਏ ਹੋਏ ਨੇ?
ਦੁਕਾਨ ਤੇ ਹੀ ਨੇ।
ਅੱਛਾ।
ਚਲੋ ਠੀਕ ਹੈ ਮੰਮੀ, ਬੈਠੋ, ਮੈਂ ਪਾਣੀ ਲੈ ਕੇ ਆਈ ਤੁਹਾਡੇ
ਠੀਕ ਹੈ ਪੁੱਤ।
ਲਓ ਮੰਮੀ ਪਾਣੀ।
ਮੰਮੀ, ਦੁਕਾਨ ਤਾਂ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਵਧੀਆ ਚੱਲ ਪਈ।
ਠੀਕ ਹੈ ਪੁੱਤ, ਬਹੁਤ ਵਧੀਆ, ਪਰਮਾਤਮਾ ਦਾ ਸ਼ੁਕਰ ਹੈ।
ਮੰਮੀ, ਪੈਸੇ ਵੀ ਬਹੁਤ ਵਧੀਆ ਬਣਦੇ ਨੇ, ਪਰ ਤੁਸੀਂ ਮੇਰੀ ਸੱਸ ਨਾਲ ਗੱਲ ਨਾ ਕਰਿਓ, ਇਹਨਾਂ ਨੇ ਮੈਨੂੰ ਮਨਾ ਕੀਤਾ ਸੀ।
ਤੂੰ ਤਾਂ ਪਾਗਲ ਹੈ, ਜੇ ਅਜੇ ਨੇ ਤੈਨੂੰ ਕਿਹਾ ਵੀ ਸੱਸ ਨੂੰ ਨਹੀਂ ਦੱਸਣਾ ਤੇ ਫਿਰ ਤੂੰ ਉਹਨੂੰ ਸਿਰ ਤੇ ਕਿਉਂ ਚੜਾ ਕੇ ਰੱਖਿਆ? ਉਹਨੂੰ ਵੱਡੇ ਵੱਲ ਭੇਜ। ਤੇ ਅੱਗੇ ਖਰਚੇ ਵਧਣੇ ਨੇ। ਤੂੰ ਆਪਣੇ ਬਾਰੇ ਸੋਚ, ਆਪਣੇ ਮੁੰਡੇ ਬਾਰੇ ਸੋਚ। ਚੰਗਾ ਪੁੱਤ, ਮੈਂ ਚਲਦੀ ਹਾਂ ਫਿਰ।
ਮਾਸੀ ਜੀ, ਏਦਾਂ ਕਿੱਥੇ ਚੱਲੇ ਹੋ? ਜਿਹੜਾ ਕੰਮ ਕਰਨ ਆਏ ਸੀ ਉਹ ਕਰ ਲਿਆ? ਮੈਨੂੰ ਪਤਾ ਸੀ ਮੰਮੀ ਨਾਲ ਇੱਕ ਦਿਨ ਤੁਸੀਂ ਏਦਾਂ ਹੀ ਕਰਨਾ ਹੈਗਾ। ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ। ਕੋਈ ਨਾ, ਆ ਜਾਂਦੇ ਅੱਜ ਟਿੰਕੂ ਨੂੰ, ਮੈਂ ਸਾਰਾ ਕੁਝ ਦੱਸ ਦੂੰਗੀ ਉਹਨੂੰ।
ਤੂੰ ਕੌਣ ਹੁੰਨੀ ਹੈ ਮੇਰੀ ਮਾਂ ਨੂੰ ਬੋਲਣ ਵਾਲੀ? ਚੱਲ ਆਪਣੇ ਕਮਰੇ 'ਚ।
ਚੰਗਾ ਪੁੱਤ, ਮੈਂ ਚਲਦੀ ਹਾਂ।
ਨੰਦਨੀ, ਆਪਾਂ ਨੂੰ ਦੁਕਾਨ ਲਈ ਪੈਸੇ ਚਾਹੀਦੇ ਨੇ।
ਜਿਹੜੇ ਪੈਸੇ ਤੁਸੀਂ ਮੈਨੂੰ ਦਿੱਤੇ ਸੀ, ਉਹਨਾਂ ਚੋਂ ਲਿਆ ਦਿੰਨੀ ਆ।
ਨਹੀਂ, ਉਹ ਪੈਸੇ ਚੋਂ ਨਹੀਂ, ਪੈਸੇ ਦਾ ਅਰੇਂਜਮੈਂਟ ਤਾਂ ਮੰਮੀ ਹੀ ਕਰਨਗੇ।
ਪਰ ਮੰਮੀ ਨੇ ਕਿੱਥੋਂ ਕਰਨਾ ਅਰੇਂਜਮੈਂਟ?
ਤੂੰ ਦੇਖ, ਤੂੰ ਮੰਮੀ ਨੂੰ ਆਵਾਜ਼ ਮਾਰ।
ਮੰਮੀ!
ਹਾਂ, ਦੱਸ ਨੰਦਨੀ ਪੁੱਤ।
ਮੰਮੀ ਜੀ, ਮੈਂ ਬੁਲਾਇਆ ਤੁਹਾਨੂੰ, ਬੈਠੋ, ਕੰਮ ਹੈ ਤੁਹਾਡੇ ਨਾਲ। ਮੰਮੀ, ਮੈਨੂੰ ਦੁਕਾਨ ਲਈ ਪੈਸੇ ਚਾਹੀਦੇ ਨੇ ਥੋੜ੍ਹੇ ਜਿਹੇ।
ਪੁੱਤ, ਮੇਰੇ ਕੋਲ ਤਾਂ ਹੁਣ ਕੋਈ ਪੈਸਾ ਨਹੀਂ ਹੈਗਾ। ਕਿਉਂ, ਦੁਕਾਨ ਤੇਰੀ ਚੱਲਦੀ ਨਹੀਂ ਪਈ?
ਦੁਕਾਨ ਤਾਂ ਮੰਮੀ ਚੱਲਦੀ ਪਈ, ਪਰ ਤੁਹਾਨੂੰ ਪਤਾ ਮੰਦੇ ਠੰਡੇ ਤਾਂ ਲੱਗੇ ਹੀ ਰਹਿੰਦੇ ਨੇ, ਪੈਸੇ ਚਾਹੀਦੇ ਨੇ।
ਹੁਣ ਫਿਰ ਪੁੱਤ ਕੀ ਕਰਾਂਗੇ, ਪੈਸਿਆਂ ਦਾ ਹੱਲ ਕਿੱਥੋਂ ਕਰਾਂਗੇ?
ਚਲੋ ਮੰਮੀ, ਮੈਂ ਫਿਰ ਦੇਖਦਾ ਕੁਛ ਕਰਦਾ ਕੋਈ ਹੱਲ। ਮੰਮੀ, ਨੰਦਨੀ ਕੋਲ ਤਾਂ ਕੋਈ ਗਹਿਣਾ ਹੀ ਹੈ ਨਹੀਂ ਗਾ, ਕਿਉਂ ਨਾ ਤੁਸੀਂ ਆਪਣੀਆਂ ਚੂੜੀਆਂ ਹੀ ਦੇ ਦਿਓ, ਮੈਂ ਤੁਹਾਨੂੰ ਸਾਲ 'ਚ ਮੋੜ ਦਾਂਗਾ।
ਕੋਈ ਨਹੀਂ ਪੁੱਤ, ਤੂੰ ਲੈ ਲਾ, ਇਹ ਇਹੋ ਜਿਹੀਆਂ ਚੀਜ਼ਾਂ ਬੱਚਿਆਂ ਵਾਸਤੇ ਹੀ ਤਾਂ ਹੁੰਦੀਆਂ ਨੇ। ਜੱਸੀ ਪੁੱਤ,
ਹਾਂਜੀ ਮੰਮੀ।
ਕੀ ਕਰਦੀ ਪਈ ਆ?
ਕੁਛ ਨਹੀਂ ਮੰਮੀ, ਆਏ ਬੈਠ ਜਾਓ।
ਲੈ ਆ ਗਿਆ ਮੰਮੀ ਦੀ ਚੂੜੀਆਂ ਵੀ ਆਪਣੇ ਕੋਲ, ਕਰ ਮੌਜਾਂ।
ਹਾਂ ਹਾਂ, ਮੇਰੀ ਤਾਂ ਪਹਿਲਾਂ ਹੀ ਆ ਚੂੜੀਆਂ ਤੇ ਨਿਗਾਹ ਸੀ, ਹੁਣ ਆ ਗਈਆਂ ਨੇ ਹੱਥ ਵਿੱਚ।
ਪਾ ਲਾ ਹੁਣ ਤੂੰ ਇਹ।
ਹਾਂਜੀ ਮੰਮੀ, ਕਿੱਦਾਂ, ਠੀਕ ਹੋ?
ਹਾਂ ਹਾਂ, ਠੀਕ ਆ। ਮੈਂ ਕਿਹਾ ਤੂੰ ਦੇਖਾਂ ਮੈਂ ਜੱਸੀ ਕੀ ਕਰਦੀ ਪਈ ਆ।
ਕੁਛ ਨਹੀਂ ਮੰਮੀ, ਵੈਸੇ ਹੀ ਬੈਠੀ ਮੈਂ ਫੋਨ ਦੇਖਦੀ ਪਈ ਸੀ। ਮੰਮੀ, ਤੁਹਾਡੀਆਂ ਚੂੜੀਆਂ ਕਿੱਥੇ ਆ?
ਕਿਤੇ ਨਹੀਂ ਪੁੱਤ, ਉਹ ਅਜੇ ਨੂੰ ਚਾਹੀਦੀਆਂ ਸੀ, ਕਹਿੰਦਾ ਸੀ ਦੁਕਾਨ 'ਚ ਥੋੜ੍ਹਾ ਜਿਹਾ ਸਮਾਨ ਪਾਉਣਾ ਤੇ ਮੰਮੀ ਦੇ ਦੇ, ਮੈਂ ਦੇ ਦਿੱਤੀਆਂ।
ਮੰਮੀ, ਤੂੰ ਲਟਾਈ ਜਾ ਉਹਨਾਂ ਨੂੰ, ਜਿੰਨਾ ਕੁਝ ਵੀ ਹੈਗਾ ਨਾ ਤੇਰੇ ਕੋਲ, ਤੂੰ ਲਟਾਈ ਜਾ ਉਹਨਾਂ ਨੂੰ।
ਪੁੱਤ, ਇਹ ਚੀਜ਼ਾਂ ਬੱਚਿਆਂ ਵਾਸਤੇ ਹੀ ਤਾਂ ਹੁੰਦੀਆਂ ਨੇ, ਜੇ ਉਹਨੂੰ ਲੋੜ ਪਈ ਆ ਤਾਂ ਫਿਰ ਕੀ ਹੋਇਆ, ਮੈਂ ਦੇ ਦਿੱਤੀਆਂ। ਉਹ ਕਹਿੰਦਾ ਮੰਮੀ ਮੈਂ ਤੈਨੂੰ ਮੋੜ ਦੂੰਗਾ।
ਲੁਟਾਈ ਜਾ ਉਹਨਾਂ ਨੂੰ ਸਾਰਾ ਕੁਝ। ਰੁਕ ਜਾ, ਹਜੇ ਤਾਂ ਉਹਨਾਂ ਨੇ ਤੇਰੇ ਕੰਨ 'ਚੋਂ ਵਾਲੀਆਂ ਵੀ ਲਵਾਉਣੀਆਂ ਗਾ। ਵਾਲੀਆਂ ਕੀ ਲਵਾਉਣੀਆਂ, ਉਹਨਾਂ ਨੇ ਤੈਨੂੰ ਘਰੋਂ ਵੀ ਬਾਹਰ ਵੀ ਕੱਢਣਾ ਗਾ। ਇਹ ਵੀ ਤੇਰੇ ਤੇ ਨੌਬਤ ਆ ਜਾਣੀ ਇੱਕ ਦਿਨ।
ਜੱਸੀ, ਤੂੰ ਨਹੀਂ ਟਿਕਦੀ ਹੈਗੀ, ਤੂੰ ਤਾਂ ਮੇਰਾ ਦਿਮਾਗ ਖਰਾਬ ਕਰਨਾ ਹੀ ਆ। ਮੈਂ ਚੱਲੀ।
ਹੋਰ ਜੱਸੀ, ਠੀਕ ਹੈ?
ਠੀਕ ਆ ਭੈਣੇ, ਆ ਜਾ, ਬੈਠ ਜਾ। ਕੀ ਹਾਲ ਚਾਲ ਆ?
ਹਾਂ ਵਧੀਆ, ਤੂੰ ਸੁਣਾ?
ਬਸ ਵਧੀਆ।
ਹੋਰ ਜੱਸੀ, ਉਦੋਂ ਸਾਰਾ ਕੁਝ ਠੀਕ ਠਾਕ ਹੋ ਗਿਆ ਸੀ? ਜ਼ਿਆਦਾ ਗਰਮੀ ਤਾਂ ਨਹੀਂ ਹੋਈ?
ਇਹ ਭੈਣੇ, ਕਿੱਥੇ ਠੀਕ ਹੋ ਗਿਆ ਗਾ, ਉਹ ਮਾਂ ਦੇ ਮਗਰ ਲੱਗ ਕੇ ਉਹਨੇ ਮੇਰੇ ਤੇ ਹੱਥ ਵੀ ਚੱਕਤਾ ਗਾ।
ਹਾਂ।
ਤੇ ਮਾਂ ਕਿਹੜਾ ਟਿਕਦੀ ਹੈਗੀ, ਮਾਂ ਨੇ ਉਹਨੂੰ ਲਾਹ ਲਾ ਕੇ ਸਮਾਨ ਆਪਣਾ ਫੜਾਈ ਜਾਂਦੀ ਆ। ਹੁਣ ਚੂੜੀਆਂ ਲਾ ਕੇ ਫੜਾਤੀਆਂ ਆਈਆਂ, ਕਿਤੇ ਕੁਛ ਦੇ ਦਿੰਦੀ ਆ, ਕਿਤੇ ਕੁਛ ਦੇ ਦਿੰਦੀ ਆ। ਇਹਨਾਂ ਦਾ ਕੁਛ ਨਹੀਂ ਹੋ ਸਕਦਾ ਭੈਣੇ, ਠੀਕ ਆ ਨਾ? ਇਹ ਤਾਂ ਬਸ ਇਹਨਾਂ 'ਚ ਤਾਂ ਇਹ ਆ ਕਿ ਚੁੱਪ ਹੀ ਰਹੋ, ਉਹੀ ਫਾਇਦੇ 'ਚ ਆ। ਪਰ ਬੋਲਿਆ ਜਾਂਦਾ, ਕਰੀਏ ਵੀ ਕੀ? ਪਰ ਹੁਣ ਕੀ ਕਰ ਸਕਦੇ ਆ, ਨਹੀਂ ਕੁਛ ਨਹੀਂ ਬੋਲਿਆ ਜਾਂਦਾ।
ਤੇ ਤੇਰੀ ਸੱਸ ਨੂੰ ਪਤਾ ਨਹੀਂ ਲੱਗਦਾ, ਸਾਰਾ ਕੁਝ ਛੋਟੇ ਤੇ ਹੀ ਲੁਟਾਈ ਜਾਂਦੀ ਹੈ, ਤੁਹਾਡਾ ਕੁਝ ਨਹੀਂ ਸੋਚਦੀ?
ਇਹ ਭੈਣੇ, ਉਹ ਛੋਟੇ ਬਾਰੇ ਹੀ ਉਹਨੇ ਸੋਚਿਆ ਅੱਜ ਤੱਕ। ਜਦੋਂ ਦੀ ਮੈਂ ਇਸ ਘਰ ਦੇ ਵਿੱਚ ਆਈ ਆ ਨਾ, ਮੈਂ ਉਦੋਂ ਦੀ ਦੇਖਦੀ ਆਈ ਆ, ਉਹ ਸਿਰਫ ਛੋਟੇ ਦਾ ਹੀ ਸੋਚਦੀ ਪਈ ਆ। ਛੋਟਾ ਜਦੋਂ ਹੁਣ ਤਰੱਕੀ ਕਰ ਗਿਆ ਨਾ, ਇਸੇ ਛੋਟੇ ਨੇ ਇਸੇ ਮਾਂ ਨੂੰ ਧੱਕੇ ਮਾਰ ਕੇ ਨਾ ਬਾਹਰ ਕੱਢਿਆ ਤਾਂ ਮੇਰਾ ਨਾਂ ਵਟਾ ਦੀ। ਉਹ ਨਹੀਂ ਸੋਚਦੀ ਸਾਡਾ, ਕੀ ਪਤਾ ਇਹਨੇ ਕਿੱਥੋਂ ਲੈ ਕੇ ਆਂਦਾ ਇਹ। ਫਿਰ ਮੈਂ ਤਾਂ ਇਹੀ ਕਹੂੰਗੀ ਵੀ ਮੇਰਾ ਬੰਦਾ ਕਿੱਥੋਂ ਲੈ ਕੇ ਆਈ ਹੈ ਇਹ ਚੱਕ ਕੇ, ਜਿਹੜਾ ਫਿਰ ਸਾਡਾ ਸੋਚਦੀ ਨਹੀਂ ਕੁਛ ਵੀ। ਤੇ ਜੇ ਮੈਂ ਬੋਲ ਦਿੰਨੀ ਆ ਤੇ ਫਿਰ ਮੇਰੀਆਂ ਗੱਲਾਂ ਉਹ ਤੋਂ ਬਰਦਾਸ਼ਤ ਨਹੀਂ ਹੁੰਦੀਆਂ। ਮੇਰੇ ਕੋਲ ਤਾਂ ਬੈਠ ਵੀ ਨਹੀਂ ਸਕਦੀ ਉਹ 5 ਮਿੰਟ, ਕਿਉਂਕਿ ਮੈਂ ਸੱਚੀਆਂ ਸੁਣਾ ਦਿੰਨੀ ਹੁੰਨੀ ਆ।
ਹੂੰ ਹੂੰ।
ਉਹ ਨਿੱਕੇ ਦੀ ਕੋਈ ਆ, ਉਹ ਉਸੇ ਉਸੇ ਵੱਲ ਹੀ ਜਾਂਦੀ ਆ ਉਹ।
ਚੰਗਾ ਜੱਸੀ, ਮੈਂ ਚਲਦੀ ਹਾਂ।
ਤੂੰ ਕਿਉਂ ਨਹੀਂ ਟਿਕਦੀ? ਕਿਉਂ ਤੂੰ ਮਾਂ ਦੀ ਵੈਰਨ ਬਣੀ ਹੋਈ ਆ ਤੂੰ?
ਤੇਰੀ ਮਾਂ ਖੁਦ ਹੀ ਵੈਰਨ ਬਣੀ ਹੋਈ ਆ, ਨਾਲੇ ਸਾਡੀ ਵੈਰਨ ਬਣੀ ਹੋਈ ਹੈਗੀ। ਚੂੜੀਆਂ ਲਾ ਕੇ ਦਿੱਤੀਆਂ, ਥੋੜਾ ਟਾਈਮ ਹੋਰ ਰੁਕ ਜਾ, ਉਹਨਾਂ ਨੇ ਵਾਲੀਆਂ ਵੀ ਲਵਾ ਲੈਣੀਆਂ ਆਈਆਂ, ਠੀਕ ਆ ਨਾ?
ਤੂੰ ਨਹੀਂ ਟਿਕਦੀ, ਚੁੱਪ ਕਰ ਜਾ। ਤੂੰ ਘਰੋਂ ਜਾਏਂਗੀ ਨਾ, ਚੱਲ ਨਿਕਲ।
ਕਿਉਂ, ਮੈਂ ਕਿਉਂ ਨਿਕਲਾਂ?
ਤੂੰ ਨਿਕਲੇਂਗੀ ਨਾ ਤਾਂ ਕਲੇਸ਼ ਘਰੋਂ ਜਾਣਾ ਬਾਹਰ।
ਇਸ ਘਰ ਚੋਂ ਨਾ ਮੈਂ ਹੁਣ ਕਿਤੇ ਨਹੀਂ ਜਾਣਾਗਾ, ਇਸ ਘਰ ਦੇ ਵਿੱਚ ਮੇਰਾ ਵੀ ਹਿੱਸਾ ਗਾ।
ਕਿਹੜਾ ਹਿੱਸਾ ਤੂੰ ਪਿੱਛੋਂ ਲੈ ਕੇ ਆਈ ਆ ਤੂੰ ਹਿੱਸਾ? ਹੁਣ ਤੈਨੂੰ ਹਿੱਸਾ ਦੇ ਕੇ ਘਰੇ ਲਿਆਉਂਗਾ। ਚੱਲ ਨਿਕਲ ਘਰੋਂ ਬਾਹਰ ਇੱਥੋਂ। ਹਾਂ ਚੱਲ।
ਅੱਜ ਤਾਂ ਮੈਂ ਜਾ ਰਹੀ ਹਾਂ ਇੱਥੋਂ, ਕੋਈ ਗੱਲ ਨਹੀਂ, 2-4 ਦਿਨਾਂ ਨੂੰ ਨਾ ਇੱਥੇ ਹੀ ਵਾਪਸ ਆਉਣਾ ਮੈਂ ਮੁੜ ਕੇ, ਫਿਰ ਦੇਖ ਲਾਂਗੀ ਤੂੰ ਕਿਹਨੂੰ ਬਾਹਰ ਕੱਢੇਗਾ। ਅੱਜ ਚੱਲੀ ਹਾਂ ਹੁਣ ਮੈਂ।